ਤਕਰੀਬਨ ਸੈਂਕੜੇ ਪਿੰਡਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਆਪਾਂ DC ਸਾਹਿਬ ਨਾਲ ਰਲ ਕੇ ਕਮੇਟੀਆਂ ਬਣਾਈਆਂ। ਵੇਖੋ, ਆਪਾਂ ਛੋਟੇ ਛੋਟੇ ਸਮਗਲਰ ਫੜਨੇ ਸ਼ੁਰੂ ਕੀਤੇ। ਉਹਨਾਂ ਦੀ ਜਦੋਂ ਪੁਲਿਸ ਨੇ ਇੰਟਰੋਗੇਸ਼ਨ ਕੀਤੀ, ਜਿਹੜੇ ਵੱਡੇ ਸਮਗਲਰ ਸਾਹਮਣੇ ਆਏ, ਉਹ ਇਹੋ ਹੀ ਐਮਪੀਆਂ ਦੀਆਂ ਗੱਡੀਆਂ 'ਚ ਬੈਠੇ ਹੁੰਦੇ ਆ, ਇਹੋ ਐਮਪੀਆਂ ਦੇ ਘਰਾਂ 'ਚ ਬੈਠੇ ਹੁੰਦੇ ਆ, ਇਹੋ ਐਮਪੀਆਂ ਦੇ ਬੱਚਿਆਂ ਦੇ ਵਿਆਹਾਂ ਤੇ ਜਾਂਦੇ ਆ, ਇਹੋ ਐਮਪੀਆਂ ਜਾਂ ਐਮਐਲਏ ਨੂੰ ਫੰਡਿੰਗ ਕਰਦੇ ਆ।
ਵੇਖੋ, ਮੈਨੂੰ ਲੱਗਦਾ ਹੈ ਕਿ ਆਜ਼ਾਦ ਬੰਦੇ ਨੂੰ ਅੱਗੇ ਆਉਣਾ ਚਾਹੀਦਾ ਹੈ, ਆਜ਼ਾਦ ਯੂਥ ਨੂੰ ਅੱਗੇ ਆਉਣਾ ਚਾਹੀਦਾ ਹੈ। ਔਰ ਇਸ ਰੇਸ਼ਮ ਸਿੰਘ ਜੀ ਪਿਛਲੇ 3-4 ਸਾਲ ਤੋਂ ਸਾਡੇ ਨਾਲ ਕੰਮ ਕਰ ਰਹੇ ਸੀਗੇ, ਧਰਨੇ ਤੇ ਵੀ ਰਹੇ ਨੇ ਔਰ ਇਸ ਵਾਲੇ ਧਰਨੇ ਤੇ ਵੀ ਰਹੇ ਹੈ, ਕੈਂਸਰ ਦੇ ਕੈਂਪ ਵੀ ਲਾਉਂਦੇ ਰਹੇ ਨੇ, ਨਸ਼ਿਆਂ ਦੀਆਂ ਕਮੇਟੀਆਂ ਵੀ ਬਣਾਉਂਦੇ ਰਹੇ ਨੇ।
ਜਿਹੜੇ ਵੱਡੇ ਸਮਗਲਰ ਨੇ ਉਹਨਾਂ ਦੀ ਮੈਂ ਗੱਲ ਕਰ ਰਿਹਾ, ਮੈਂ ਪ੍ਰੂਫ ਦਿੱਤੇ ਆ। ਮੈਨੂੰ SHO ਸਾਹਿਬ ਵੱਲੋਂ ਵੀ ਰੋਕਿਆ ਗਿਆ, ਡਿਪਟੀ ਸਾਹਿਬ ਵੱਲੋਂ ਵੀ, ਲੋਕਾਂ 'ਚ ਨਾਂ ਨਾ ਲਓ ਜੀ ਇਹਨਾਂ ਦਾ, ਇਹ ਤੇ ਆਪਾਂ ਟਰੇਸ ਕਰ ਲਾਂਗੇ, ਕਰ ਲਾਂਗੇ। ਅੱਜ ਸਾਲ ਹੋ ਗਿਆ, ਕੋਈ ਨਹੀਂ ਟਰੇਸ ਹੋਇਆ।
ਟਰੇਸ ਕੋਈ ਨਹੀਂ ਹੋਇਆ।
ਬਿਲਕੁਲ ਨਹੀਂ।
ਮੈਨੂੰ ਬਹੁਤ ਸਾਰੀਆਂ ਪਾਰਟੀਆਂ ਤੋਂ ਆਫਰ ਆਉਂਦੀਆਂ ਹੈ ਔਰ ਇਹ ਵੀ ਕਹਿੰਦੇ ਸਾਡੀ ਪਾਰਟੀ ਜੁਆਇਨ ਕਰੋ ਜਾਂ ਸਾਡੇ ਸਟਾਰ ਪ੍ਰਚਾਰਕ ਬਣੋ। ਮੈਂ ਇਸ ਵਾਰੀ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕੀਤਾ ਔਰ ਨਾ ਹੀ ਮੈਂ ਪਿਛਲੀ ਵਾਰੀ ਕੀਤਾ ਸੀਗਾ। ਮੈਨੂੰ ਐਂ ਲੱਗਾ ਕਿ ਚੰਗੇ ਕਿਰਦਾਰਾਂ ਨੂੰ ਸਪੋਰਟ ਕਰਨ ਦੀ ਲੋੜ ਆ।
ਪਹਿਲੇ ਨੰਬਰ ਤੇ aam aadmi party ਨੂੰ ਲੈ ਕੇ ਆਏ, ਲੋਕਾਂ ਅੱਗੇ ਬੇਨਤੀ ਕਰਕੇ ਕਿ ਇੱਕ ਮੌਕਾ ਇਹਨਾਂ ਨੂੰ ਦੇ ਕੇ ਵੇਖੀਏ। ਮੌਕਾ ਦਿੱਤਾ, ਪਾਵਰ 'ਚ ਆਏ, ਉਹੋ ਹੀ ਸਮਗਲਰ ਇਹਨਾਂ ਦੀਆਂ ਗੱਡੀਆਂ 'ਚ ਬਹਿ ਗਏ, ਉਹੋ ਸਮਗਲਰ ਇਹਨਾਂ ਦੇ ਦਫ਼ਤਰਾਂ 'ਚ ਬਹਿ ਗਏ। ਫਿਰ ਇਸ ਗੱਲਾਂ ਤੋਂ ਸਾਰੀਆਂ ਇਹ ਚੀਜ਼ਾਂ ਦਿਮਾਗ 'ਚ ਕਿਤੇ ਨਾ ਕਿਤੇ ਘਰ ਕਰ ਗਈਆਂ ਸਾਡੇ ਕਿ ਇਹ ਤੇ ਸਾਰੇ ਇੱਕੋ ਜਿਹੇ ਹੀ ਆ। ਫਿਰ ਸਾਨੂੰ ਇਹ ਫੈਸਲਾ ਲੈਣਾ ਪਿਆ ਵੀ ਆਪਾਂ ਇੰਡੀਪੈਂਡੈਂਟ ਦੇ ਤੌਰ ਤੇ ਇੱਕ ਹਲਕੇ ਦੀ 2-2 ਲੱਖ ਆਬਾਦੀ, ਉਹਦੇ ਵਿੱਚ ਇਹ ਕਿਸੇ ਨੂੰ ਕਾਬਲ ਨਹੀਂ ਸਮਝਦੇ ਹੋਰ ਕਿਸੇ ਦੇ ਬੱਚੇ ਨੂੰ। ਅਸੀਂ ਇਹਨਾਂ ਲਈ ਭੀੜ ਹੀ ਆ ਕਿ ਇਹਨਾਂ ਦੇ ਪਿੱਛੇ ਖਲੋਈਏ, ਅੱਗੇ ਨਾ ਖਲੋਈਏ, ਸਵਾਲ ਨਾ ਪੁੱਛੀਏ। ਅੱਜ ਮੈਨੂੰ ਇਹਨਾਂ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਬਹਿ ਜਾ, ਪੈਸੇ ਲੈ ਲਾ, ਆਹ ਕਰ ਲਾ, ਤੂੰ ਵੋਟਾਂ ਖਰਾਬ ਕਰੇਗਾ। ਕੀ ਗੱਲ, ਜਿਹੜੀਆਂ ਸਾਨੂੰ ਵੋਟਾਂ ਪੈਣੀਆਂ ਆ ਉਹ ਖਰਾਬ, ਜਿਹੜੀਆਂ ਤੁਹਾਨੂੰ ਕਰਪਟ ਬੰਦਿਆਂ ਨੂੰ ਵੋਟਾਂ ਪੈਣੀਆਂ ਉਹ ਸਹੀ ਆ?
aam aadmi party ਦੀ ਜਿਹੜੀ ਸਰਕਾਰ ਹੈ ਇਸ ਟਾਈਮ ਦੇ ਉੱਤੇ, ਉਹਨਾਂ ਦੀ ਵੀ ਕਿਸੇ ਦੀ ਸਪੋਰਟ ਕਰ ਰਹੇ ਹੋ ਤੁਸੀਂ?
ਕਰਮਜੀਤ ਅਨਮੋਲ ਭਾਜੀ ਦੀ। ਔਰ ਚੰਗੇ ਇਨਸਾਨ ਨੇ, ਚੰਗੇ ਆਰਟਿਸਟ ਨੇ, ਚੰਗੀ ਸੋਚ ਔਰ ਆਪਣਾ ਪਰ ਚੰਗੇ ਇਨਸਾਨ ਨੇ, ਚੰਗੀ ਸੋਚ ਹੈ।
ਕਾਰਨ? ਪਰ ਕਿਸੇ ਪਾਰਟੀ ਨਾਲ ਜੁੜੇ ਹੋਏ ਆ?
ਪਾਰਟੀਆਂ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਕਈ ਚੰਗੇ ਹੁੰਦੇ ਆ, ਕਈ ਮਾੜੇ ਹੁੰਦੇ ਆ, ਪਰ ਚੰਗੇ ਕਿਰਦਾਰਾਂ ਵਾਲਿਆਂ ਨੂੰ ਸਪੋਰਟ ਕਰਨੀ ਚਾਹੀਦੀ।
ਆ ਜੀ ਇੱਕ ਬੰਦੇ ਤੇ 1 ਕਿਲੋ ਹੀਰੋਇਨ ਦਾ ਪਰਚਾ ਕੱਟਿਆ ਗਿਆ ਆ, ਆ 1 kg heroin ਦਾ, STF ਵੱਲੋਂ, BSF ਵੱਲੋਂ, ਠੀਕ ਆ। ਆ ਬੈਠੇ ਆ ਧਾਲੀਵਾਲ ਸਾਹਿਬ ਬੰਦੇ ਦੇ ਲਾਗੇ। ਇਹਨਾਂ ਨਸ਼ਾ ਬੰਦ ਕਰਨਾ ਜੀ, ਇਹਨਾਂ ਨਸ਼ਾ ਬੰਦ ਕਰਨਾ, ਇਹ ਬਦਲਾਅ ਆ ਜੀ। ਸਾਰੀਆਂ ਪਾਰਟੀਆਂ ਤੋਂ ਭਰ ਗਿਆ ਜੀ। ਇੱਕ ਕਾਂਗਰਸ ਵਾਲੇ ਕਹਿੰਦੇ ਆ ਜੀ ਸਾਡਾ ਜੀ ਬਾਬੇ ਨਾਨਕ ਦਾ ਪੰਜਾ। ਕਿਹੜਾ ਬਾਬੇ ਨਾਨਕ ਦਾ ਪੰਜਾ ਜੀ? ਅਸੀਂ ਮਾਝੇ ਵਾਲੇ ਲੋਕ ਆ ਅਸੀਂ, ਮੇਰੀ ਉਮਰ ਛੋਟੀ ਆ, ਮੇਰੇ ਬਜ਼ੁਰਗ ਦੱਸਦੇ, ਦਾਦੀ ਮੇਰੀ ਅੱਖਾਂ 'ਚ ਪਾਣੀ ਆ ਜਾਂਦਾ ਜਦੋਂ ਜੂਨ ਮਹੀਨਾ ਚੜ੍ਹਦਾ, 1 ਜੂਨ ਨੂੰ ਵੋਟਾਂ ਆ। ਇਹ ਖੂਨੀ ਪੰਜਾ ਆ। ਇਹਨਾਂ ਨੇ ਘਰਾਂ 'ਚੋਂ ਸਾਡੀ ਸਿੱਖਾਂ ਨੂੰ, ਹਿੰਦੂਆਂ ਭਰਾਵਾਂ ਨੂੰ ਘਰਾਂ 'ਚੋਂ ਕੱਢ ਕੱਢ ਕੇ ਮਾਰਿਆ ਇਹਨਾਂ ਨੇ। ਸਾਡੀ ਜਵਾਨੀ ਖਤਮ ਹੋ ਗਈ। ਮਾਵਾਂ ਉਡੀਕਦੀਆਂ ਅੱਜ ਤੱਕ ਆਪਣੇ ਪੁੱਤ, ਪਤਾ ਹੀ ਨਹੀਂ ਕਿਹੜੀ ਨਹਿਰ 'ਚ ਰੋੜ੍ਹ ਤੇ ਇਹਨਾਂ ਨੇ ਮਾਰ ਕੇ ਕਿਹੜੀ। ਇਹ ਖੂਨੀ ਪੰਜਾ ਆ।
Akaal Channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਅੰਮ੍ਰਿਤਸਰ ਜ਼ਿਲ੍ਹੇ 'ਚ ਅੱਜ ਤੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕਿ ਉਮੀਦਵਾਰ ਲੋਕ ਸਭਾ ਦੇ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨਾਲ ਗੱਲਬਾਤ ਹੋਵੇ। ਤਕਰੀਬਨ ਆਪਾਂ ਔਜਲਾ ਸਾਹਿਬ ਦੀ ਗੱਲ ਕਰੀਏ, ਉਹਨਾਂ ਨਾਲ ਗੱਲਬਾਤ ਹੋਈ ਸੀ, ਜੋਸ਼ੀ ਜੀ ਨਾਲ ਗੱਲ ਹੋਈ ਸੀ ਤੇ ਅੱਜ ਸਾਡੇ ਨਾਲ ਆਜ਼ਾਦ ਦਾਅਵੇਦਾਰ ਵੀ ਮੌਜੂਦ ਆ, ਕਿਉਂਕਿ ਜਦੋਂ ਇਲੈਕਸ਼ਨ ਆਉਂਦੀ ਆ, ਜਿੱਥੇ ਕਿ ਪਾਰਟੀਆਂ ਵੱਲੋਂ ਉਮੀਦਵਾਰ ਤੇ ਖੜੇ ਕੀਤੇ ਜਾਂਦੇ ਆ, ਉੱਥੇ ਆਜ਼ਾਦ ਤੌਰ ਤੇ ਵੀ ਕਿਸਮਤ ਅਜਮਾਈ ਜਾਂਦੀ ਆ। ਇਸ ਟਾਈਮ ਰੇਸ਼ਮ ਸਿੰਘ ਵੜੈਚ ਸਾਡੇ ਨਾਲ ਆ, ਉਹ ਆਜ਼ਾਦ ਤੌਰ ਤੇ ਆਪਣੀ ਕਿਸਮਤ ਅਜਮਾ ਰਹੇ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੜੈਚ ਸਾਹਿਬ, ਕੀ ਕਾਰਨ ਹੋਇਆ ਸਿਆਸਤ ਚ ਆਉਣ ਦਾ, ਕਿ ਜਾਂ ਪਹਿਲੋਂ ਹੀ ਸਿਆਸਤ ਦੇ ਵਿੱਚ ਸੀ ਤੁਸੀਂ?
ਵੇਖੋ ਜੀ, ਕਾਰਨ ਇਹ ਹੋਇਆ ਕਿ ਆਪਾਂ ਤਕਰੀਬਨ 1.5-2 ਸਾਲ ਤੋਂ ਨਸ਼ੇ ਦੀਆਂ ਕਮੇਟੀਆਂ ਬਣਾ ਰਹੇ ਹਾਂ ਆਪਣੀ ਸੰਸਥਾ ਦੇ ਥਰੂ, ਮਾਈ ਭਾਗੋ ਚੈਰਿਟੀ, ਸੋਨੀਆ ਮਾਨ ਜੀ ਦੇ ਨਾਲ। ਤਕਰੀਬਨ ਸੈਂਕੜੇ ਪਿੰਡਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਆਪਾਂ ਡੀਸੀ ਸਾਹਿਬ ਨਾਲ ਰਲ ਕੇ ਕਮੇਟੀਆਂ ਬਣਾਈਆਂ। ਵੇਖੋ, ਆਪਾਂ ਛੋਟੇ-ਛੋਟੇ ਸਮਗਲਰ ਫੜਨੇ ਸ਼ੁਰੂ ਕੀਤੇ। ਉਹਨਾਂ ਦੀ ਜਦੋਂ ਪੁਲਿਸ ਨੇ ਇੰਟਰੋਗੇਸ਼ਨ ਕੀਤੀ, ਜਿਹੜੇ ਵੱਡੇ ਸਮਗਲਰ ਸਾਹਮਣੇ ਆਏ, ਉਹ ਇਹੋ ਹੀ ਐਮਪੀਆਂ ਦੀਆਂ ਗੱਡੀਆਂ 'ਚ ਬੈਠੇ ਹੁੰਦੇ ਆ, ਇਹੋ ਐਮਪੀਆਂ ਦੇ ਘਰਾਂ 'ਚ ਬੈਠੇ ਹੁੰਦੇ ਆ, ਇਹੋ ਐਮਪੀਆਂ ਦੇ ਬੱਚਿਆਂ ਦੇ ਵਿਆਹਾਂ 'ਤੇ ਜਾਂਦੇ ਆ, ਇਹੋ ਐਮਪੀਆਂ ਜਾਂ ਐਮਐਲਏਆਂ ਨੂੰ ਫੰਡਿੰਗ ਕਰਦੇ ਆ। ਇਸ ਕਰਕੇ ਫਿਰ ਸਾਨੂੰ ਮਹਿਸੂਸ ਹੋਇਆ ਕਿ ਸਾਡੇ ਹੱਥ ਉਹਨਾਂ ਤੱਕ ਨਹੀਂ ਪਹੁੰਚਣ ਦੇ। ਸਾਡਾ ਕੋਈ ਪੋਲੀਟਿਕਸ 'ਚ ਕੋਈ ਕਿਸਮਤ ਅਜਮਾਉਣ ਦਾ ਜਾਂ ਇਹੋ ਜਿਹਾ ਕੋਈ ਮਕਸਦ ਨਹੀਂ ਹੈਗਾ। ਵੈਸੇ ਸਾਡੀ ਪਰਮਾਤਮਾ ਵੱਲੋਂ ਚੜ੍ਹਦੀ ਕਲਾ ਆ, ਆਪਾਂ ਸਮਾਜ ਸੇਵਾ ਕਰਦੇ ਹਾਂ। ਪਰ ਫਿਰ ਸਾਨੂੰ ਕਮੀ ਮਹਿਸੂਸ ਹੋਈ ਕਿ ਪਾਵਰ ਹੋਣੀ ਜ਼ਰੂਰੀ ਆ। ਫਿਰ ਜਦੋਂ ਵੱਡੇ ਸਮਗਲਰਾਂ ਦੇ ਅਸੀਂ ਨਾਂ ਲੈਣੇ ਸ਼ੁਰੂ ਕੀਤੇ, ਸਾਨੂੰ ਐਸਐਚਓ ਵੱਲੋਂ ਵੀ ਰੋਕਿਆ ਗਿਆ ਜੀ, ਲੋਕਾਂ ਦੇ ਵਿੱਚ ਨਾਂ ਨਾ ਲਓ, ਕੋਈ ਨਹੀਂ ਕੋਈ ਨਹੀਂ, ਆਪਾਂ ਟਰੇਸ ਕਰ ਰਹੇ ਹਾਂ ਜੀ।
ਨਸ਼ੇ ਦੇ ਸੌਦਾਗਰ ਦੀ ਗੱਲ ਕਰਦੇ ਹੋ ਤੁਸੀਂ?
ਵੱਡੇ ਸਮਗਲਰ, ਜਿਹੜੇ ਵੱਡੇ ਸਮਗਲਰ ਨੇ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਮੈਂ ਪ੍ਰੂਫ ਦਿੱਤੇ ਆ। ਮੈਨੂੰ ਐਸਐਚਓ ਸਾਹਿਬ ਵੱਲੋਂ ਵੀ ਰੋਕਿਆ ਗਿਆ, ਡਿਪਟੀ ਸਾਹਿਬ ਵੱਲੋਂ ਵੀ, ਲੋਕਾਂ 'ਚ ਨਾਂ ਨਾ ਲਓ ਜੀ ਇਹਨਾਂ ਦਾ, ਇਹ ਤੇ ਆਪਾਂ ਟਰੇਸ ਕਰ ਲਾਂਗੇ, ਕਰ ਲਾਂਗੇ। ਅੱਜ ਸਾਲ ਹੋ ਗਿਆ, ਕੋਈ ਨਹੀਂ ਟਰੇਸ ਹੋਇਆ, ਬਿਲਕੁਲ ਨਹੀਂ।
ਟਰੇਸ ਕੋਈ ਨਹੀਂ ਹੋਇਆ, ਨਸ਼ਾ ਉਦਾਂ ਹੀ ਚੱਲ ਰਿਹਾ, ਵਧਿਆ ਕਿ ਘਟਿਆ?
ਸਾਡਾ ਬਿਲਕੁਲ ਜੀ ਖੁੱਲ ਪੂਰਾ ਵਧਿਆ ਜੀ, ਪੂਰਾ ਵਧਿਆ।
ਵੈਸੇ ਇਹ ਗੱਲ ਕਰ,
ਜਦੋਂ ਆਪਾਂ ਪਹਿਲੀ ਗੱਲ ਕਰ ਲਈਏ, ਇੰਨੇ ਸਾਲਾਂ ਤੋਂ ਦੋ ਪਾਰਟੀਆਂ ਨੇ ਰਾਜ ਕੀਤਾ ਪੰਜਾਬ 'ਤੇ, ਤੀਜੀ ਪਾਰਟੀ ਆਈ, ਅਸੀਂ ਪੂਰੀ ਸਪੋਰਟ ਕੀਤੀ ਉਹਨਾਂ ਦੀ।
aam aadmi party ਦੀ
ਬਿਲਕੁਲ ਬਿਲਕੁਲ, aam aadmi party ਦੀ ਪੂਰੀ।
ਵੋਟਾਂ ਪਾਈਆਂ ਸੀ ਜਦੋਂ ਬਦਲਾਅ ਹੋਇਆ ਸੀ?
ਮੈਂ ਕਹਿੰਦਾ ਪਵਾਈਆਂ ਵੀ ਸੀ, ਪਵਾਈਆਂ ਵੀ। ਸਾਡੇ ਹਲਕੇ ਦਾ ਸਭ ਤੋਂ ਵੱਡਾ ਪਿੰਡ ਸਾਡਾ ਹੈ ਅਦਲੀਵਾਲ। ਸਾਡੇ ਪਿੰਡ ਤੋਂ ਕਦੀ ਕਾਂਗਰਸ ਹਾਰੀ ਨਹੀਂ ਸੀ।
ਅਦਲੀਵਾਲ ਕਿਹਦੇ ਲਾਗੇ ਪੈਂਦਾ, ਕੋਈ ਮੇਨ ਸ਼ਹਿਰ?
ਰਾਜਾ ਸਾਂਸੀ ਦੇ ਬਿਲਕੁਲ ਕਰੀਬ ਹੈ ਜੀ, 2 ਕਿਲੋਮੀਟਰ ਅਦਲੀਵਾਲ। ਉੱਥੋਂ ਕਦੀ ਕਾਂਗਰਸ ਨਹੀਂ ਸੀ ਹਾਰੀ। ਅਸੀਂ ਬਿਨਾਂ ਪੈਸੇ ਵੰਡੇ, ਬਿਨਾਂ ਕੋਈ ਨਸ਼ਾ ਵੰਡੇ, ਪਹਿਲੇ ਨੰਬਰ ਤੇ aam aadmi party ਨੂੰ ਲੈ ਕੇ ਆਏ। ਲੋਕਾਂ ਅੱਗੇ ਬੇਨਤੀ ਕਰਕੇ ਕਿ ਇੱਕ ਮੌਕਾ ਇਹਨਾਂ ਨੂੰ ਦੇ ਕੇ ਵੇਖੀਏ। ਮੌਕਾ ਦਿੱਤਾ, ਪਾਵਰ 'ਚ ਆਏ, ਉਹੋ ਹੀ ਸਮਗਲਰ ਇਹਨਾਂ ਦੀਆਂ ਗੱਡੀਆਂ 'ਚ ਬਹਿ ਗਏ, ਉਹੋ ਸਮਗਲਰ ਇਹਨਾਂ ਦੇ ਦਫ਼ਤਰਾਂ 'ਚ ਬਹਿ ਗਏ। ਫਿਰ ਇਸ ਗੱਲਾਂ ਤੋਂ ਸਾਰੀਆਂ ਇਹ ਚੀਜ਼ਾਂ ਦਿਮਾਗ 'ਚ ਕਿਤੇ ਨਾ ਕਿਤੇ ਘਰ ਕਰ ਗਈਆਂ ਸਾਡੇ ਕਿ ਇਹ ਤੇ ਸਾਰੇ ਇੱਕੋ ਜਿਹੇ ਹੀ ਆ। ਫਿਰ ਸਾਨੂੰ ਇਹ ਫੈਸਲਾ ਲੈਣਾ ਪਿਆ ਵੀ ਆਪਾਂ ਇੰਡੀਪੈਂਡੈਂਟ ਦੇ ਤੌਰ ਤੇ।
ਬਦਲਾਅ ਦੇ ਵਿੱਚ ਕੋਈ ਫਰਕ ਨਹੀਂ ਲੱਗਾ ਤੁਹਾਨੂੰ?
ਬਦਲਾਅ 'ਚ ਇੱਕ ਫਰਕ ਲੱਗਾ ਜੀ ਮੈਨੂੰ ਬਹੁਤ ਵੱਡਾ, ਜਿਹੜਾ ਬਦਲਾਅ ਇਹਨਾਂ ਦੀਆਂ ਨਿੱਜੀ ਜਾਇਦਾਦਾਂ 'ਚ ਹੋਇਆ। ਜਿਹੜਾ ਧਾਲੀਵਾਲ ਸਾਹਿਬ ਦੀ ਨਿੱਜੀ ਜਾਇਦਾਦ 'ਚ ਬਦਲਾਅ ਹੋਇਆ, ਇਹਨਾਂ ਦੀਆਂ ਲਾਈਫ ਸਟਾਈਲ ਬਦਲ ਗਏ, ਉਹ ਬਦਲਾਅ ਹੋਇਆ।
ਕਹਿੰਦੇ ਮੈਂ ਪਹਿਲਾਂ ਹੀ ਸੈਟਲ ਆ ਅਮਰੀਕਾ ਦੇ ਵਿੱਚ, ਬੜੀ ਬਾਬੇ ਦੀ ਕਿਰਪਾ, ਕਹਿੰਦੇ ਗੁਰੂ ਸਾਹਿਬ ਦੀ ਕਿਰਪਾ। ਉਹ ਕਹਿੰਦੇ ਮੇਰੀ ਤੇ ਨਹੁੰ ਛੱਡ ਕੇ ਸਾਰਾ ਕੁਝ ਇੱਥੇ ਆਈ ਹੋਈ ਆ।
ਨਹੁੰ ਛੱਡ ਕੇ ਜੀ ਹੁਣ ਜਿਮਨੀ ਚੋਣ ਕਰਕੇ ਅਜਨਾਲਾ ਹਲਕਾ ਸਾਂਭਣ ਆਈ ਹੋਈ ਆ। ਜਿਹੜਾ ਇਹ ਆਂਦੇ ਸੀ ਕਿ ਪਰਿਵਾਰਵਾਦ ਨਹੀਂ ਆਪਾਂ ਇੱਥੇ ਲੈ ਕੇ ਆਉਣਾ, ਉਹ ਅਜਨਾਲੇ ਹਲਕੇ 'ਚ ਵਿਚਰ ਰਹੇ ਆ ਕਿ ਸਾਨੂੰ ਹੁਣ MLA ਜਿੱਦਾਂ ਬਾਕੀ ਪਾਰਟੀਆਂ ਦੇ ਘਰਾਂ 'ਚੋਂ, ਡਰਾਇੰਗ ਰੂਮਾਂ 'ਚੋਂ MLA ਤਿਆਰ ਹੁੰਦੇ ਇਹਨਾਂ ਦੇ। ਕੀ ਗੱਲ, ਇੱਕ ਹਲਕੇ ਦੀ 2-2 ਲੱਖ ਆਬਾਦੀ, ਉਹਦੇ ਵਿੱਚ ਇਹ ਕਿਸੇ ਨੂੰ ਕਾਬਲ ਨਹੀਂ ਸਮਝਦੇ ਹੋਰ ਕਿਸੇ ਦੇ ਬੱਚੇ ਨੂੰ? ਅਸੀਂ ਇਹਨਾਂ ਲਈ ਭੀੜ ਹੀ ਆ ਕਿ ਇਹਨਾਂ ਦੇ ਪਿੱਛੇ ਖਲੋਈਏ, ਅੱਗੇ ਨਾ ਖਲੋਈਏ, ਸਵਾਲ ਨਾ ਪੁੱਛੀਏ। ਅੱਜ ਮੈਨੂੰ ਇਹਨਾਂ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਬਹਿ ਜਾ, ਪੈਸੇ ਲੈ ਲਾ, ਆਹ ਕਰ ਲਾ, ਤੂੰ ਵੋਟਾਂ ਖਰਾਬ ਕਰੇਂਗਾ। ਕੀ ਗੱਲ, ਜਿਹੜੀਆਂ ਸਾਨੂੰ ਵੋਟਾਂ ਪੈਣੀਆਂ ਆ ਉਹ ਖਰਾਬ, ਜਿਹੜੀਆਂ ਤੁਹਾਨੂੰ ਕਰਪਟ ਬੰਦਿਆਂ ਨੂੰ ਵੋਟਾਂ ਪੈਣੀਆਂ ਉਹ ਸਹੀ ਆ?
aam aadmi party ਵੱਲੋਂ ਕਿਹਾ ਜਾ ਰਿਹਾ ਕਿ ਬਹਿ ਜਾਓ।
ਸਾਰੀਆਂ ਪਾਰਟੀਆਂ ਵੱਲੋਂ ਜੀ, ਸਾਰੀਆਂ ਪਾਰਟੀਆਂ ਵੱਲੋਂ ਕਿਹਾ ਜਾ
ਕਹਿ ਰਹੇ ਹੋ ਪਹਿਲਾਂ ਤੁਸੀਂ ਆਪ aam aadmi party ਨੂੰ ਵੋਟਾਂ ਪਵਾਈਆਂ, ਬਦਲਾਅ ਦੇ ਨਾਮ ਤੇ ਹੋਈ ਸਰਕਾਰ ਵੀ ਆਈ, ਮਨ ਕਿਉਂ ਭਰ ਗਿਆ ਤੁਹਾਡਾ?
ਮਨ ਮੈਂ ਤੁਹਾਨੂੰ ਦੱਸਿਆ ਕਿ ਬਦਲਾਅ ਲੋਕਾਂ ਪੱਖੀ ਤੇ ਨਹੀਂ ਹੋਇਆ। ਆਪਾਂ ਬਦਲਾਅ, ਆਪਾਂ ਕੋਈ ਅਹੁਦਿਆਂ ਦੇ ਨਹੀਂ ਭੁੱਖੇ, ਸਾਨੂੰ ਕੋਈ ਨਿੱਜੀ ਕੰਮ ਨਹੀਂ ਸੀ ਸਾਡੇ, ਅਸੀਂ ਤੇ ਸੰਸਥਾ ਚਲਾਉਂਦੇ ਹਾਂ। ਇਹੋ ਹੀ ਦੁੱਖੋਂ ਕਿ ਚਲੋ ਇਹਨਾਂ ਦੀ ਜਦੋਂ ਆਪਾਂ ਵਰਬਲੀ ਗੱਲਾਂ ਸੁਣੀਆਂ ਕਿ ਹਾਂ ਜੀ ਇਸ ਤਰ੍ਹਾਂ ਕਰ ਦਾਂਗੇ, ਇਸ ਤਰ੍ਹਾਂ ਕਰ ਦਾਂਗੇ, ਅਸੀਂ ਇਮੋਸ਼ਨਲੀ ਆਪਾਂ ਅਟੈਚ ਆ ਪੰਜਾਬ ਦੇ ਨਾਲ, ਸਾਨੂੰ ਲੱਗਾ ਕਿ ਬਦਲਾਅ ਹੋਊਗਾ, ਪਰ ਬਦਲਾਅ ਇਹਨਾਂ ਦੇ ਘਰਾਂ 'ਚ ਹੋਣਾ ਸ਼ੁਰੂ ਹੋ ਗਿਆ, ਇਹਨਾਂ ਦੀਆਂ ਨਿੱਜੀ ਜਾਇਦਾਦਾਂ 'ਚ। ਸਾਡੇ ਰਾਜਾ ਸਾਂਸੀ ਹਲਕੇ 'ਚ ਵੇਖ ਲਓ, ਉਹ ਉਮੀਦਵਾਰ ਹਾਰਿਆ ਆ, ਚੇਅਰਮੈਨੀ ਦਿੱਤੀ ਆ, ਕਰੋੜਾਂ ਰੁਪਈਆ ਕਮਾ ਲਿਆ ਉਹਨੇ ਮਾਈਨਿੰਗ ਪ੍ਰਾਈਵੇਟ ਜ਼ਮੀਨਾਂ 'ਚ। ਆ ਮੇਰੇ ਕੋਲ ਫੋਨ ਆ, ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ। 30-30, 40-40 ਫੁੱਟ ਡੂੰਘੀ ਪ੍ਰਾਈਵੇਟ ਜ਼ਮੀਨ ਦੇ ਵਿੱਚੋਂ ਥੱਲਿਓਂ ਰੇਤ ਕੱਢਣ ਦੇ ਆ, 20-20, 30-30 ਟਿੱਪਰ ਨਿਕਲਦੇ ਆ ਰਾਤ 2 ਵਜੇ। ਅੱਗੇ ਇਹਨਾਂ ਦੀਆਂ ਗੱਡੀਆਂ ਲੱਗਦੀਆਂ ਆ aam aadmi party ਦੇ ਵਰਕਰਾਂ ਦੀਆਂ। ਮੈਂ ਕਹਿੰਦਾ ਕੋਈ ਨਹੀਂ ਰੋਕਦਾ।
ਅਫਸਰਸ਼ਾਹੀ।
ਇੱਕ ਅਫਸਰ, ਮੈਂ ਹੁਣ ਨਾਂ ਨਹੀਂ ਲਵਾਂਗਾ, ਉਹਨਾਂ ਨੂੰ ਵਿਚਾਰਿਆਂ ਨੂੰ ਦਿੱਕਤ ਆਊਗੀ। ਉਹ ਵਿਚਾਰਿਆਂ ਨੇ ਮਿਹਨਤ ਕਰਕੇ ਰਾਤ ਨੂੰ ਆਪਰੇਸ਼ਨ ਕੀਤਾ, ਇਹਨਾਂ ਨੂੰ ਰੋਕਿਆ, ਇਹਨਾਂ ਦੇ 22 ਟਿੱਪਰ ਫੜੇ ਰਾਤ 2 ਵਜੇ। 2 ਦਿਨ ਬਾਅਦ, 2 ਦਿਨ ਵੀ ਨਹੀਂ, 24 ਘੰਟੇ ਦੇ ਵਿੱਚ ਵਿੱਚ ਉਹਨਾਂ ਦੀ ਬਦਲੀ ਕਰ ਦਿੱਤੀ ਗਈ।
SHO ਬਦਲਤਾ।
SHO 24 ਘੰਟੇ 'ਚ ਬਦਲ
ਬਦਲਾਅ ਹੋ ਗਿਆ ਨਾ, ਬਦਲੇ ਦਾ ਬਦਲਾਅ।
ਹਾਂ, ਬਦਲਾਅ, ਇਹ ਬਦਲਾਅ ਕਰਨ ਦੇ ਆ ਇਹ ਜੀ। ਇਸ
ਤੁਹਾਡਾ ਰਾਜਨੀਤੀ ਚ ਆਉਣ ਦਾ ਕਾਰਨ ਇਹੋ ਕਿ ਮਨ ਤੁਹਾਡਾ ਵੀ ਭਰ ਗਿਆ aam aadmi party ਤੋਂ?
ਜੀ, ਸਾਰੀਆਂ ਪਾਰਟੀਆਂ ਤੋਂ ਭਰ ਗਿਆ ਜੀ। ਇਹ ਕਾਂਗਰਸ ਵਾਲੇ ਕਹਿੰਦੇ ਆ ਜੀ ਸਾਡਾ ਜੀ ਬਾਬੇ ਨਾਨਕ ਦਾ ਪੰਜਾ। ਕਿਹੜਾ ਬਾਬੇ ਨਾਨਕ ਦਾ ਪੰਜਾ ਜੀ? ਅਸੀਂ ਮਾਝੇ ਵਾਲੇ ਲੋਕ ਆ। ਮੇਰੀ ਉਮਰ ਛੋਟੀ ਆ, ਮੇਰੇ ਬਜ਼ੁਰਗ ਦੱਸਦੇ, ਦਾਦੀ ਮੇਰੀ ਅੱਖਾਂ 'ਚ ਪਾਣੀ ਆ ਜਾਂਦਾ ਜਦੋਂ ਜੂਨ ਮਹੀਨਾ ਚੜ੍ਹਦਾ, 1 ਜੂਨ ਨੂੰ ਵੋਟਾਂ ਆ। ਇਹ ਖੂਨੀ ਪੰਜਾ ਆ। ਇਹਨਾਂ ਨੇ ਘਰਾਂ 'ਚੋਂ ਸਾਡੀ ਸਿੱਖਾਂ ਨੂੰ, ਹਿੰਦੂਆਂ ਭਰਾਵਾਂ ਨੂੰ ਘਰਾਂ 'ਚੋਂ ਕੱਢ ਕੱਢ ਕੇ ਮਾਰਿਆ ਇਹਨਾਂ ਨੇ। ਸਾਡੀ ਜਵਾਨੀ ਖਤਮ ਹੋ ਗਈ। ਮਾਵਾਂ ਉਡੀਕਦੀਆਂ ਅੱਜ ਤੱਕ ਆਪਣੇ ਪੁੱਤ, ਪਤਾ ਹੀ ਨਹੀਂ ਕਿਹੜੀ ਨਹਿਰ 'ਚ ਰੋੜ੍ਹ ਤੇ ਇਹਨਾਂ ਨੇ ਮਾਰ ਕੇ ਕਿਹੜੀ। ਇਹ ਖੂਨੀ ਪੰਜਾ ਆ। ਮੇਰੀ ਇਹੋ ਬੇਨਤੀ ਆ, ਹੋਰ ਕਿਸੇ ਨੂੰ ਵੋਟ ਪਾ ਦਿਓ। ਜੇ ਤੁਹਾਨੂੰ ਮੇਰੇ ਕੋਈ ਵਿਚਾਰ ਸਹੀ ਲੱਗਣਗੇ ਤੁਸੀਂ ਮੈਨੂੰ ਪਾ ਦਿਓ, ਮੈਂ ਲੋਕਾਂ 'ਚ ਵਿਚਰੂੰਗਾ। ਹੋਰ ਇੰਡੀਪੈਂਡੈਂਟ ਕੈਂਡੀਡੇਟ ਖੜ੍ਹੇ ਆ, ਉਹਨਾਂ ਦਾ ਹੌਸਲਾ ਵਧਾ ਦਿਓ, ਪਰ ਇਹ ਜਿਹੜੇ ਕਰਪਟ ਬੰਦੇ ਆ ਨਾ, ਇਹਨਾਂ ਨੂੰ ਨਾ ਪਾਇਓ। ਅਸੀਂ ਜੀ ਸਵਾਲ ਕਰ ਲਓ।
ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਅਕਾਲੀ ਦਲ ਨੇ ਵੇਖਿਆ ਹੈ ਜੀ ਪਿੱਛੇ ਇੱਕ ਮੈਂ ਤੁਹਾਨੂੰ ਦੱਸੂੰਗਾ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਰਹੀ ਆ ਨਾ, ਉਦੋਂ ਹਰ ਕਿਸੇ ਕੋਲ ਫੋਨ ਨਹੀਂ ਸੀ ਹੁੰਦਾ।
ਸੋਸ਼ਲ ਮੀਡੀਆ ਉਦੋਂ ਇੰਨਾ ਨਹੀਂ ਸੀ ਹੁੰਦਾ, ਉਦੋਂ ਵੀ ਬੜੇ ਧੱਕੇ ਹੋਏ ਆ ਜੀ, ਉਦੋਂ ਕੋਈ ਕਸਰ ਨਹੀਂ ਰਹੀ ਅਕਾਲੀ ਦਲ ਦੀ ਸਰਕਾਰ 'ਚ। ਅੱਜ ਕੱਲ੍ਹ ਇਹ ਆ ਕਿ ਅੱਜ ਕੱਲ੍ਹ ਬਦਨਾਮ ਜ਼ਿਆਦਾ ਬੰਦਾ ਹੋ ਜਾਂਦਾ, ਮਿੰਟੋ ਮਿੰਟੀ ਫੋਨ ਦੇ ਉੱਤੇ ਚੀਜ਼ਾਂ ਸੋਸ਼ਲ ਮੀਡੀਆ ਰਾਹੀਂ ਛੇਤੀ ਆ ਜਾਂਦਾ। ਬਾਕੀ ਕਸਰ ਅਕਾਲੀ ਦਲ ਨੇ ਵੀ ਨਹੀਂ ਛੱਡੀ ਉਦੋਂ ਕੋਈ।
ਰੇਸ਼ਮ ਸਿੰਘ ਕੀ ਲੈ ਕੇ ਆਊਗਾ? ਰੇਸ਼ਮ ਸਿੰਘ ਵੜੈਚ ਅੰਮ੍ਰਿਤਸਰ ਦੇ ਲੋਕਾਂ ਵਾਸਤੇ ਕੀ ਖਾਸ ਸੁਨੇਹਾ ਲੈ ਕੇ ਆਊਗਾ? ਕੀ ਲੋਕਾਂ ਦੇ ਵਿੱਚ ਪਹੁੰਚੋਗੇ ਲੈ ਕੇ?
ਵੇਖੋ, ਜੇ ਪੰਜਾਬ ਦੀ ਗੱਲ, ਅੰਮ੍ਰਿਤਸਰ ਦੀ ਵੀ ਮੈਂ ਕਰੂੰਗਾ, ਪਹਿਲਾਂ ਪੰਜਾਬ ਦੀ ਕਰੀਏ। ਪੰਜਾਬ ਦੀ ਸਾਰੀ ਇਕੋਨਮੀ ਐਗਰੀਕਲਚਰ ਬੇਸਡ ਆ, 80% ਇਕੋਨਮੀ ਐਗਰੀਕਲਚਰ ਦੇ ਉੱਤੇ ਟਿਕੀ ਆ। ਤੁਸੀਂ ਵੇਖੋ, ਵੱਡੇ ਵੱਡੇ ਹਾਈਵੇ ਨਿਕਲ ਰਹੇ ਆ, ਆਪਣੇ ਨੌਜਵਾਨ ਤੇ ਬਾਹਰ ਜਾਈ ਜਾ ਰਹੇ ਆ। ਇਹ ਹਾਈਵੇ ਦੇ ਲਾਗੇ ਜ਼ਮੀਨਾਂ ਵਿਕ ਰਹੀਆਂ ਆ। ਸਾਡੇ ਪਿੰਡੋਂ ਹਾਈਵੇ ਨਿਕਲਿਆ, ਲਾਗੇ ਪ੍ਰਾਈਵੇਟ ਬੰਦੇ ਅੱਗੇ ਹੋਰ ਲਾਏ ਆ, ਪਿੱਛੇ ਦਿੱਲੀਓਂ ਆ ਬੰਦੇ ਜਾਂ ਬੰਬੇ ਅਡਾਨੀ। ਸਾਡੇ ਲਾਗੇ ਜ਼ਮੀਨ ਐਕਵਾਇਰ ਕੀਤੀ ਗਈ 350 ਏਕੜ। ਪਹਿਲਾਂ ਕਿਹਾ ਗਿਆ ਕਿ ਕੋਈ ਬੰਦਾ ਆ ਚੰਡੀਗੜ੍ਹ ਦੇ ਕਰੀਬ ਆ, ਕੋਈ ਕਲੋਨੀ ਕੱਟਣੀ ਆ। ਹੁਣ ਪਤਾ ਲੱਗਾ ਕਿ ਉਹ ਅਡਾਨੀ ਨੇ ਕੀਤੀ ਬੰਦੇ ਕਿਸੇ ਨੂੰ ਅੱਗੇ ਲਾ ਕੇ। ਸੋ ਸਰਕਾਰੀ ਜਿਹੜੇ ਵੇਅਰ ਹਾਊਸ ਆ, ਉਹ ਉੱਤੇ ਚੋਣਦੇ ਆ, ਛੱਤਾਂ ਚੋਣ ਦੀਆਂ, ਰਿਪੇਅਰ ਨਹੀਂ। ਪ੍ਰਾਈਵੇਟ ਵੇਖੋ ਤੁਸੀਂ ਕਿੱਡੇ ਕਿੱਡੇ ਵਧੀਆ। ਕੀ ਗੱਲ ਸਰਕਾਰ ਨਹੀਂ ਬਣਾ ਸਕਦੀ? ਐਗਰੀਕਲਚਰ ਨੂੰ ਆਪਾਂ ਕਿੱਥੋਂ ਕਿੱਥੇ ਲੈ ਕੇ ਜਾ ਸਕਦੇ ਹਾਂ, ਕਿੰਨੀਆਂ ਜੌਬਸ ਕ੍ਰੀਏਟ ਹੋ ਸਕਦੀਆਂ ਆ। ਪੰਜਾਬ, ਮਹਾਰਾਸ਼ਟਰ 'ਚ ਚਲ ਜਾਓ ਤੁਸੀਂ, ਉੱਥੇ ਮਰਾਠੀ ਨੂੰ ਪਹਿਲ ਆ ਸਰਕਾਰੀ ਨੌਕਰੀ ਦੀ। ਹਿਮਾਚਲ 'ਚ ਚਲ ਜਾਓ ਤੁਸੀਂ, ਹਿਮਾਚਲੀ ਨੂੰ ਪਹਿਲ ਆ ਸਰਕਾਰੀ ਨੌਕਰੀ ਦੀ। ਇਨਫੈਕਟ ਆਪਾਂ ਹਿਮਾਚਲ 'ਚ ਆਪਣੀ ਜ਼ਮੀਨ ਵੀ ਨਹੀਂ ਖਰੀਦ ਸਕਦੇ ਬਾਹਰਲੀ ਸਟੇਟ ਦਾ ਬੰਦਾ। ਸਾਡੇ ਇੱਥੇ ਜਿਹੜੀ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਨੌਕਰੀਆਂ, ਉਹਨਾਂ 'ਤੇ ਬਾਹਰਲੀਆਂ ਸਟੇਟਾਂ ਦੇ ਬੰਦੇ ਕਾਬਜ ਹੋ ਕੇ ਬੈਠੇ ਆ। ਸਾਡੀ ਜਵਾਨੀ ਕੀ ਕਰੇ? PhD ਕੀਤੇ ਸਟੂਡੈਂਟ ਜਿਹੜੇ ਆ, 7-7, 8-8 ਹਜ਼ਾਰ 'ਤੇ ਵਿਚਾਰੇ ਪ੍ਰਾਈਵੇਟ ਨੌਕਰੀਆਂ ਕਰ ਰਹੇ ਆ। ਬਿਲਕੁਲ ਬਿਲਕੁਲ ਜੀ, ਪ੍ਰਾਈਵੇਟ ਨੌਕਰੀਆਂ 7-7 ਹਜ਼ਾਰ 'ਤੇ ਕਰ ਰਹੇ ਆ, PhD ਕੀਤੀ ਉਹਨਾਂ ਨੇ।
ਨੌਜਵਾਨੀ ਦੇ ਪ੍ਰਵਾਸ ਨੂੰ ਕਿਵੇਂ ਵੇਖਦੇ ਹੋ ਰੇਸ਼ਮ ਸਿੰਘ? ਨੌਜਵਾਨੀ ਤੇ ਬਹੁਤਾਤ ਸਾਡੀ ਪ੍ਰਵਾਸ ਹੋ ਰਹੀ ਆ ਤੇ ਪ੍ਰਵਾਸੀ ਮਜ਼ਦੂਰਾਂ ਦਾ ਇੱਥੇ ਪਹੁੰਚਣਾ।
ਵੇਖੋ, ਪ੍ਰਵਾਸੀ ਮਜ਼ਦੂਰਾਂ ਦਾ ਉਹ ਕੰਮ ਕਰਨ ਆ ਰਹੇ। ਆਪਾਂ ਇੱਥੇ ਪਿਛਲੇ ਸਮੇਂ 'ਚ ਵੇਖਿਆ ਕਈ ਪ੍ਰਵਾਸੀਆਂ ਨੇ, ਆਪਣੇ ਲੋਕਾਂ 'ਚ ਇੱਕ ਕਮੀ ਆ, ਬਾਹਰ ਜਾ ਕੇ ਭਾਵੇਂ ਆਪਾਂ ਛੋਟੇ ਤੋਂ ਛੋਟਾ ਕੰਮ ਵੀ ਕਰ ਲਈਏ, ਉਹਨੂੰ ਵੀ ਆਨੇ ਆ ਕਿ ਬਹੁਤ ਵਧੀਆ ਆ। ਇੱਥੇ ਆਪਾਂ ਕੰਮ ਕਰਕੇ ਨਹੀਂ ਰਾਜੀ। ਸੋ ਬਾਹਰਲੇ ਲੋਕ ਵੀ ਤਾਂ ਇੱਥੇ ਜੇ ਰੋਜ਼ਗਾਰ ਹੈਗਾ ਤੇ ਕੰਮ ਕਰਨ ਦੇ ਆ ਨਾ, ਮਿਹਨਤ ਕਰਨ ਦੇ। ਇਸ ਕਰਕੇ ਆਪਣੇ ਲੋਕ ਤੇ ਬਾਹਰ ਹੀ ਜਾਈ ਜਾ ਰਹੇ। ਹੁਣ ਕੈਨੇਡਾ ਦੇ ਵਿੱਚ ਵੀ ਰਿਸੈਸ਼ਨ ਆ ਗਿਆ, ਕਿੱਥੇ ਭੱਜ ਲਾਂਗੇ ਆਪਾਂ? ਮੈਂ ਕਿਉਂ ਨਹੀਂ ਬਾਹਰ ਗਿਆ? ਮੇਰੀ ਸਿਸਟਰ ਬਾਹਰ ਰਹਿੰਦੇ ਨੇ, ਸਾਰੇ ਜਾਣੇ ਬਾਹਰ ਮੈਨੂੰ ਸੱਦਦੇ ਨੇ, ਮੈਂ ਕਿਹਾ ਮੈਂ ਨਹੀਂ ਜਾਣਾ। ਇੱਥੇ ਸਾਹਮਣੇ ਸਿਸਟਮ ਦੇ ਵਿੱਚ ਵੜ ਕੇ ਭਾਵੇਂ ਜੋ ਮਰਜ਼ੀ ਹੋ ਜੇ, ਇਹਨਾਂ ਦੇ ਵਿੱਚ ਵੜ ਕੇ ਇਹਨਾਂ ਨੂੰ ਸਾਫ਼ ਕਰਨਾ ਇੱਕ ਵਾਰੀ।
ਨਸ਼ਿਆਂ ਦਾ ਤੁਸੀਂ ਵੱਡਾ ਮੁੱਦਾ ਉਠਾਇਆ ਤੁਸੀਂ। ਨਸ਼ੇ ਤੇ ਵੈਸੇ ਸਰਕਾਰ ਵੀ ਕਹਿ ਰਹੀ ਹੈ ਕਿ ਬਸ ਇਸ ਸਾਲ 'ਚ ਖਤਮ ਕਰ ਦੇਣੇ ਆ। 2 ਸਾਲ 'ਚ ਨਾ ਖਤਮ ਹੋਣ ਦਾ ਕਾਰਨ ਕੀ ਲੱਗਦਾ?
ਵੇਖੋ ਜੀ, ਇਹਨਾਂ ਨੇ, ਮੈਂ ਤੁਹਾਨੂੰ ਦੱਸਿਆ ਜਿੱਦਾਂ ਫੰਡਿੰਗਾਂ ਲਈਆਂ ਇਹਨਾਂ ਨੇ, ਕਰੋੜਾਂ ਰੁਪਈਆ ਫੰਡਿੰਗਾਂ ਲਈਆਂ। ਮੈਂ ਇੱਕ ਦਿਖਾ ਸਕਦਾ ਤੁਹਾਨੂੰ ਕੋਈ ਚੀਜ਼? ਬਸ ਮੈਂ ਤੁਹਾਡਾ ਥੋੜ੍ਹਾ ਜ਼ਿਆਦਾ ਸਮਾਂ ਨਹੀਂ ਲਊਂਗਾ। ਤੁਸੀਂ ਧਾਲੀਵਾਲ ਸਾਹਿਬ ਦੀ ਇੱਕ ਚੀਜ਼ ਵਿਖਾ ਰਿਹਾ ਤੁਹਾਨੂੰ ਮੈਂ ਆ ਹੁਣ ਦੀ। ਮੁੱਕਰ ਨਹੀਂ ਸਕਦੇ ਇਸ ਗੱਲ ਤੋਂ ਇਹ ਕਿ ਇਹ ਮੁੱਕਰ ਜਾਣ।
ਆ ਜੀ ਇੱਕ ਬੰਦੇ ਤੇ 1 ਕਿਲੋ ਹੀਰੋਇਨ ਦਾ ਪਰਚਾ ਕੱਟਿਆ ਗਿਆ ਆ। ਆ 1 kg heroin ਦਾ STF ਵੱਲੋਂ, BSF ਵੱਲੋਂ, ਠੀਕ ਆ। ਆ ਬੈਠੇ ਆ ਧਾਲੀਵਾਲ ਸਾਹਿਬ ਬੰਦੇ ਦੇ ਲਾਗੇ। ਇਹਨਾਂ ਨਸ਼ਾ ਬੰਦ ਕਰਨਾ ਜੀ, ਇਹਨਾਂ ਨਸ਼ਾ ਬੰਦ ਕਰਨਾ, ਇਹ ਬਦਲਾਅ ਆ। ਇਹਨਾਂ ਕੋਲ ਫੰਡਿੰਗ ਲੈ ਲਈ ਆ, ਕਰੋੜ ਰੁਪਇਆ ਲੈ ਲਿਆ ਹੋਊਗਾ, ਉਹ ਚੰਗਾ ਹੋ ਗਿਆ ਬੰਦਾ। ਹੁਣ ਪਹਿਲਾਂ ਇਹ ਕਹਿੰਦੇ ਸੀ ਅਕਾਲੀਏ ਮਾੜੇ ਮਾੜੇ, ਕਾਂਗਰਸੀਏ ਮਾੜੇ। ਇਹਨਾਂ ਕੋ ਕਿਹੜਾ ਇਹੋ ਜਿਹਾ ਪਦਾਰਥ ਆ ਜਿਹਦੇ ਨਾਲ ਇਹ ਬੰਦੇ ਧੋ ਧੋ ਕੇ ਸਾਫ਼ ਕਰਕੇ ਜਿਹੜੇ ਹੁਣ ਪਾਰਟੀਆਂ 'ਚੋਂ ਦੂਸਰੀਆਂ 'ਚੋਂ ਆ ਰਹੇ, ਉਹ ਲੈ ਕੇ ਤੇ ਇਹਨਾਂ ਦੀਆਂ ਪਾਰਟੀਆਂ 'ਚ ਆ ਕੇ ਉਹ ਦੁੱਧ ਧੋਤੇ ਹੋ ਗਏ ਬੰਦੇ।
ਪਾਰਟੀ ਨੂੰ ਕੋਸਿਆ ਜਾਂਦਾ ਸੀ ਤੇ ਉਸੇ ਪਾਰਟੀ ਦੇ ਉਮੀਦਵਾਰ ਹੁਣ ਇਹਨਾਂ ਦੇ ਵਿੱਚ ਆ। ਤਲਬੀਰ ਸਿੰਘ ਗਿੱਲ ਇੱਕ ਵੱਡੀ ਉਦਾਹਰਣ।
ਸਾਰੇ ਕਰਪਟ ਬੰਦੇ ਜੀ, ਹੋਰ ਬੜੀਆਂ ਉਦਾਹਰਨਾਂ ਨੇ। ਜਲੰਧਰ ਵੇਖ ਲਓ ਤੁਸੀਂ, ਉਹ ਕਿੰਨੀ ਮਹੀਨੇ ਕੁ 'ਚ ਹੀ ਪਤਾ ਨਹੀਂ ਕੀ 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 ਸਰੋਪੇ ਕਿੰਨੇ ਕੁ ਬਦਲ ਗਏ ਆ। ਇਸ ਕਰਕੇ ਇਹ ਚੀਜ਼ਾਂ ਤੋਂ ਸਾਰੀਆਂ ਚੀਜ਼ਾਂ ਸਾਡੇ ਅੰਦਰ ਘੁੰਮਦੀਆਂ ਸੀ ਕਿ ਇਹ ਆਪਾਂ ਜੇ ਸਮਾਜ ਦੇ ਵਿੱਚ ਸੇਵਾ ਵੀ ਕਰਨੀ ਆ ਨਾ, ਤੇ ਪਾਵਰ ਹੋਣੀ ਜ਼ਰੂਰੀ ਆ, ਲਾਜ਼ਮੀ ਜ਼ਰੂਰੀ ਆ। ਮੈਂ ਨਹੀਂ ਆਂਦਾ ਮੇਰੇ ਕੋਲ ਇਕੱਲੇ ਕੋ, ਆਮ ਲੋਕੀ ਕੱਲ੍ਹ ਨੂੰ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਆਉਂਦੀਆਂ ਆ 2, 2.5, 3 ਸਾਲਾਂ ਦੇ ਵਿੱਚ, ਸਾਰੇ ਮੇਰੇ ਭਰਾ ਕਾਗਜ਼ ਭਰਨ। ਕੀ ਗੱਲ ਇਹਨਾਂ ਦੇ ਡਰਾਇੰਗ ਰੂਮਾਂ 'ਚੋਂ ਇਹਨਾਂ ਦੇ ਬੱਚੇ ਸਾਡੇ ਸਿਰਾਂ ਤੇ ਆ ਕੇ ਬਹਿਣਗੇ? ਸਾਡੇ ਬਜ਼ੁਰਗ ਇਹਨਾਂ ਦੇ ਬੱਚੇ 18-18 ਸਾਲ ਦੇ ਬੱਚਿਆਂ ਦੇ ਪੈਰਾਂ ਨੂੰ ਹੱਥ ਲਾਉਂਦੇ ਆ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਲੀਡਰਾਂ ਨੂੰ? ਇਸ ਕਰਕੇ ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਪੜ੍ਹੇ ਲਿਖੇ ਨੌਜਵਾਨ ਆ, ਆਓ ਖੁੱਲ੍ਹ ਕੇ ਬਾਹਰ ਮੈਦਾਨ 'ਚ ਆਓ, ਇਹਨਾਂ ਨੂੰ ਪੁੱਛੋ ਅੱਖਾਂ 'ਚ ਅੱਖਾਂ ਪਾ ਕੇ।
ਧੰਨਵਾਦ ਜੀ। ਰੇਸ਼ਮ ਸਿੰਘ ਵੜੈਚ ਸਾਡੇ ਨਾਲ ਸੀ, ਨੌਜਵਾਨ ਆ, ਕਹਿੰਦੇ ਕਿ ਬਦਲਾਅ ਦੇ ਨਾਮ ਤੇ ਵੋਟਾਂ ਅਸੀਂ ਵੀ ਪਵਾਈਆਂ। ਕਹਿੰਦੇ ਉਦੋਂ aam aadmi party ਉਸ ਪਿੰਡ ਚੋਂ ਕਹਿੰਦੇ ਜਿਤਾਤੀ ਸੀ ਜਿਹਦੇ ਪਿੰਡ ਦੇ ਵਿੱਚ ਕਾਂਗਰਸ ਦਾ ਗੜ੍ਹ ਹੁੰਦਾ ਸੀ। ਕਹਿੰਦੇ ਮਿਲਿਆ ਕੀ? ਮਿਲਿਆ ਉਹੀ, ਬਦਲਾਅ ਦੇ ਨਾਮ ਤੇ ਨਸ਼ਾ ਵਧਿਆ। ਰੇਸ਼ਮ ਸਿੰਘ ਵੜੈਚ ਕਹਿ ਰਹੇ ਆ, ਕਹਿੰਦੇ ਕਿ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਦੀ ਗੱਲ ਕਰ ਰਹੇ ਆ, ਨੌਜਵਾਨੀ ਦਾ ਪ੍ਰਵਾਸ ਰੋਕਣ ਦੀ ਵੀ ਗੱਲ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਦਾ ਵਿਕਾਸ ਦੀਆਂ ਵੀ ਗੱਲਾਂ ਹੋਈਆਂ। ਤੇ ਜੇ ਸੱਤਾ ਧਿਰ ਦੀ ਗੱਲ ਕੀਤੀ, ਉਹਨਾਂ ਸੱਤਾ ਧਿਰ ਨੂੰ ਵੀ ਰੱਜ ਕੇ ਕੋਸਿਆ। ਉਹ ਕਹਿੰਦੇ ਕਿ ਬਦਲਾਅ ਦੇ ਨਾਮ ਤੇ ਆਮ ਆਦਮੀ ਵੋਟਾਂ ਪਈਆਂ ਸੀ, ਪਰ ਬਦਲਾਅ ਹੋਇਆ ਨਹੀਂ ਪੰਜਾਬ ਦਾ, ਪੰਜਾਬ ਦੇ ਵਿੱਚ ਨੁਕਸਾਨ ਹੋਇਆ ਵਾ। ਰੇਸ਼ਮ ਸਿੰਘ ਵੜੈਚ ਸੀ ਸਾਡੇ ਨਾਲ, ਨੌਜਵਾਨ ਆ, ਤੇ ਉਹਨਾਂ ਨੇ ਇੱਕ ਅਪੀਲ ਨੌਜਵਾਨਾਂ ਨੂੰ ਹੋਰ ਵੀ ਕੀਤੀ ਆ। ਉਹ ਕਹਿੰਦੇ ਕਿ ਉਹਨਾਂ ਹੀ ਘਰਾਂ ਦੇ ਵਿੱਚੋਂ ਉਮੀਦਵਾਰ ਨਾ ਕੱਢੀਏ ਆਪਾਂ, ਭਾਵੇਂ MP election ਹੋਵੇ, ਭਾਵੇਂ MLA ਦੀ ਆਉਣ ਵਾਲੀ ਇਲੈਕਸ਼ਨ ਹੋਵੇ, ਆਮ ਲੋਕਾਂ ਨੂੰ ਜਿਹੜੇ ਕਿ ਨੌਜਵਾਨੀ ਆ, ਖਾਸ ਕਰਕੇ ਪਿੰਡਾਂ ਦੇ ਵਿੱਚ ਬੈਠੀ ਹੈਗੀ ਹੈ, ਸ਼ਹਿਰਾਂ 'ਚ ਬੈਠੀ ਆ, ਆਪਾਂ ਨੂੰ ਕਾਗਜ਼ ਦਾਖਲ ਕਰਨੇ ਚਾਹੀਦੇ ਆ। ਕੋਈ ਖਾਸ ਸੁਨੇਹਾ ਨੌਜਵਾਨਾਂ ਨੂੰ ਦੇਣਾ ਚਾਹੋਗੇ ਖਾਸ ਅੰਮ੍ਰਿਤਸਰ ਵਾਸਤੇ?
ਵੇਖੋ, ਇਹੋ ਹੀ ਬੇਨਤੀ ਆ, ਇੱਕ ਤੇ ਸਾਰੇ ਨਸ਼ਿਆਂ ਤੋਂ ਦੂਰ ਰਹੋ। ਨੌਜਵਾਨਾਂ ਨੂੰ ਮੇਰੀ ਇਹ ਬੇਨਤੀ ਆ, ਵੇਖੋ ਯੂਨੀਵਰਸਿਟੀਆਂ ਖਾਲੀਆਂ ਪਈਆਂ ਆ, ਤੁਸੀਂ ਯੂਪੀ ਜਾ ਕੇ ਵੇਖ ਲਓ, IPS ਦੇ IAS ਦੇ ਬੋਰਡ ਦਿਖਣਗੇ ਤੁਹਾਨੂੰ, ਕਿਤੇ ਆਈਲੈਟਸ ਦਾ ਬੋਰਡ ਨਹੀਂ ਦਿਖੂਗਾ, ਕਿਤੇ ਵੀ ਨਹੀਂ ਦਿਖੂਗਾ ਤੁਹਾਨੂੰ। ਤੁਸੀਂ ਸਾਰਾ ਦਿਨ ਘੁੰਮ ਲਓ, ਲੱਭ ਲਓ, ਨਹੀਂ ਲੱਭਣਾ। ਪੰਜਾਬ ਦੇ ਵਿੱਚ ਤੁਹਾਨੂੰ IAS IPS ਦਾ ਬੋਰਡ ਨਹੀਂ ਲੱਭਣਾ। ਅੰਮ੍ਰਿਤਸਰ ਦੀ ਗੱਲ ਕਰ ਲਓ, ਘੁੰਮ ਲਓ ਤੁਸੀਂ, ਕਿਤੇ IAS IPS ਦਾ ਕਿਤੇ ਇੱਕ ਲੱਭੂਗਾ ਸਾਰਾ ਦਿਨ ਘੁੰਮ ਕੇ ਤੁਹਾਨੂੰ। ਇਸ ਕਰਕੇ ਸਾਨੂੰ ਪੜ੍ਹਾਈ ਵੱਲ ਆਪਾਂ ਥੋੜ੍ਹਾ ਰੁਝਾਨ ਕਰੀਏ ਆਪਣਾ, ਪੜ੍ਹ ਲਿਖ ਕੇ ਆਪਾਂ ਚੰਗੇ ਅਹੁਦਿਆਂ 'ਤੇ ਜਾਈਏ ਤਾਂ ਕਿ ਆਪਾਂ ਕੋਈ ਸਾਡੇ ਕੋਲ ਕੋਈ ਕਲਮ ਆਵੇ ਤੇ ਆਪਾਂ ਕਲਮ ਦੇ ਨਾਲ ਆਪਾਂ ਕੋਈ ਸੁਧਾਰ ਕਰ ਸਕੀਏ ਸਮਾਜ ਦੇ ਵਿੱਚ।
ਕਲਮ ਦੇ ਨਾਮ ਤੇ ਸੁਧਾਰ ਹੋ ਸਕਦਾ ਵਾ ਤੇ IPS, IAS officer ਦੀ ਗੱਲ ਕੀਤੀ ਹੈ ਕਿ ਜੇ ਯੂਪੀ, ਬਿਹਾਰ ਦੇ ਵਿੱਚ ਉਹ ਪੜ੍ਹਾਈ ਹੋ ਸਕਦੀ ਆ ਤੇ ਪੰਜਾਬ 'ਚ ਵੀ ਕੇਵਲ ਆਈਲੈਟਸ ਸੈਂਟਰ ਹੀ ਕਿਉਂ ਦਿਖਦੇ ਆ? ਇਹ ਨੌਜਵਾਨਾਂ ਦਾ ਸੁਨੇਹਾ ਵੀ ਆ। ਵੇਖਦੇ ਆ, ਕਿਸਮਤ ਅਜ਼ਮਾਈ ਤਾਂ ਸਾਰੇ ਹੀ ਕਰ ਰਹੇ ਆ, ਪਰ ਅੰਮ੍ਰਿਤਸਰ ਦਾ ਤਾਜ ਕਿਸ ਸਿਰ ਤੇ ਸਜੂਗਾ? Akaal Channel ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ, ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਤੇ ਅੰਮ੍ਰਿਤਸਰ ਦੀ ਹਵਾ ਕੀ ਕਹਿੰਦੀ ਹੈ, ਇਹਦੇ ਬਾਰੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਜਾਣਕਾਰੀ ਲੈਣ ਦੀ ਵੀ, ਕਿਉਂਕਿ ਜੇ 13 ਹਲਕਿਆਂ ਦੀ ਗੱਲ ਕਰਦੇ ਹਾਂ, 13 ਲੋਕ ਸਭਾ ਹਲਕਿਆਂ 'ਚ Akaal Channel ਦੀ ਟੀਮ ਵੇਖ ਰਹੀ ਆ, ਸਰਵੇ ਵੀ ਕਰ ਰਹੀ ਆ ਤੇ ਉਹਨਾਂ ਉਮੀਦਵਾਰਾਂ ਨੂੰ ਮਿਲ ਰਹੇ ਆ ਕਿ ਜਿਹੜੇ ਉਮੀਦਵਾਰ ਇਸ ਟਾਈਮ ਤੇ ਲੋਕ ਸਭਾ ਹਲਕੇ ਦੇ ਵਿੱਚੋਂ ਲੜਾਈ ਲੜ ਰਹੇ ਆ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸਹਿਮਤ ਹੋਣ ਜਾਂ ਆਜ਼ਾਦ ਹੋਣ, ਤੇ ਨਾਲ ਨਾਲ ਉਹਨਾਂ ਦੀ ਚੰਗੇ ਚਿਹਰੇ ਜਿਹੜੇ ਸਪੋਰਟ ਕਰਦੇ ਆ, ਕੋਸ਼ਿਸ਼ ਕਰਦੇ ਹੁੰਦੇ ਆ ਕਿ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਵੇ। ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤੇ ਅੰਮ੍ਰਿਤਸਰ ਤੋਂ ਰੇਸ਼ਮ ਸਿੰਘ ਜੀ ਵੜੈਚ ਆਜ਼ਾਦ ਤੌਰ ਤੇ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਆ ਤੇ ਉਹਨਾਂ ਨੇ ਰੱਜ ਕੇ ਕੋਸਿਆ ਵੀ। ਤੁਸੀਂ ਥੋੜ੍ਹੀ ਦੇਰ ਪਹਿਲਾਂ ਸੁਣੀ ਆ ਕਿ ਉਹਨਾਂ ਨੇ aam aadmi party ਨੂੰ ਪਹਿਲਾਂ ਵੋਟਾਂ ਪਾਈਆਂ ਸੀ, ਉਹਨੂੰ ਕੋਸਿਆ ਵੀ, ਤੇ ਉਹਨਾਂ ਦੀ ਹਮਾਇਤ ਦੇ ਉੱਤੇ ਆਏ ਹੋਏ ਸੋਨੀਆ ਮਾਨ ਜੀ ਇਸ ਟਾਈਮ ਤੇ ਸਾਡੇ ਨਾਲ ਮੌਜੂਦ ਆ। ਸੋਨੀਆ ਮਾਨ ਜੀ, ਤੁਹਾਡਾ ਧੰਨਵਾਦ ਕਰਦੇ ਹਾਂ Akaal Channel ਤੇ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਠਾਕ ਹੋ?
ਬਿਲਕੁਲ ਵਧੀਆ।
ਕਿਵੇਂ ਵੇਖ ਰਹੇ ਇਸ ਇਲੈਕਸ਼ਨ ਨੂੰ ਤੁਸੀਂ, ਜਿਹੜੀ ਲੋਕ ਸਭਾ ਦੀ, ਖਾਸ ਕਰਕੇ ਅੰਮ੍ਰਿਤਸਰ 'ਚ ਤੁਸੀਂ ਆਜ਼ਾਦ ਉਮੀਦਵਾਰ ਨੂੰ ਹਮਾਇਤ ਕੀਤੀ ਹੋਈ?
ਵੇਖੋ, ਮੈਨੂੰ ਲੱਗਦਾ ਹੈ ਕਿ ਆਜ਼ਾਦ ਬੰਦੇ ਨੂੰ ਅੱਗੇ ਆਉਣਾ ਚਾਹੀਦਾ ਹੈ, ਆਜ਼ਾਦ ਯੂਥ ਨੂੰ ਅੱਗੇ ਆਉਣਾ ਚਾਹੀਦਾ ਹੈ ਔਰ ਇਸ ਰੇਸ਼ਮ ਸਿੰਘ ਜੀ ਪਿਛਲੇ 3-4 ਸਾਲ ਤੋਂ ਸਾਡੇ ਨਾਲ ਕੰਮ ਕਰ ਰਹੇ ਸੀਗੇ, ਧਰਨੇ 'ਤੇ ਵੀ ਰਹੇ ਨੇ ਔਰ ਇਸ ਵਾਲੇ ਧਰਨੇ 'ਤੇ ਵੀ ਰਹੇ ਹੈ, ਕੈਂਸਰ ਦੇ ਕੈਂਪ ਵੀ ਲਾਉਂਦੇ ਰਹੇ ਨੇ, ਨਸ਼ਿਆਂ ਦੀਆਂ ਕਮੇਟੀਆਂ ਵੀ ਬਣਾਉਂਦੇ ਰਹੇ ਨੇ। ਸਭ ਤੋਂ ਪਹਿਲਾਂ ਇਹਨਾਂ ਨੇ ਆਪਣੇ ਪਿੰਡ 'ਚ ਨਸ਼ੇ ਦੀ ਕਮੇਟੀ ਬਣਾਈ ਸੀਗੀ ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ। ਇਹਨਾਂ ਨੂੰ DC ਸਾਹਿਬ ਵੱਲੋਂ ਪ੍ਰਾਈਜ਼ ਵੀ ਮਿਲਿਆ ਸੀਗਾ, ਐਪਰੀਸੀਏਸ਼ਨ ਮਿਲਿਆ ਸੀਗਾ। ਸੋ ਅੱਕ ਕੇ ਯੂਥ ਨੇ ਸਾਡੇ ਅੱਗੇ ਗੱਲ ਕੀਤੀ ਵੀ ਤੁਸੀਂ ਇਲੈਕਸ਼ਨ ਲੜੋ। ਮੈਂ ਇਲੈਕਸ਼ਨ ਨਹੀਂ ਲੜਨੀ ਸੀਗੀ। ਫਿਰ ਉਹਨਾਂ ਨੇ ਕਿਹਾ ਕਿ ਅਸੀਂ ਖੁਦ ਲੜਨਾ ਚਾਹੁੰਦੇ ਹਾਂ, ਤੁਸੀਂ ਸਾਡੀ ਸਪੋਰਟ ਕਰੋ, ਤੁਸੀਂ ਵੱਡੇ ਵੱਡੇ ਲੋਕਾਂ ਦੀ ਸਪੋਰਟ ਕਰਦੇ ਹੋ, ਸਾਡੀ ਕਰੋ। ਫਿਰ ਮੈਨੂੰ ਇਹ ਮੈਟਰ ਨਹੀਂ ਕਰਦਾ ਵੀ ਕੋਈ ਵੱਡੀ ਪਾਰਟੀ ਦਾ ਹੈ ਜਾਂ ਵੱਡਾ ਕੋਈ ਬਹੁਤ ਅਮੀਰ ਹੈ, ਅਸੀਂ ਉਹਦੀ ਸਪੋਰਟ ਕਰਨੀ ਹੈ। ਸੋ ਮੈਨੂੰ ਇਹ ਲੱਗਦਾ ਹੈ ਵੀ ਠੀਕ ਹੈ, ਇੱਕ ਚੰਗੇ ਇਨਸਾਨ ਦੀ, ਚੰਗੇ ਕਿਰਦਾਰ ਦੀ ਆਪਾਂ ਨੂੰ ਸਪੋਰਟ ਕਰਨ ਦੀ ਲੋੜ ਹੈ।
ਪਿਛਲੀ ਇਲੈਕਸ਼ਨ ਦੇ ਵਿੱਚ ਤੁਹਾਨੂੰ ਕਿਸੇ ਵੱਡੀ ਪਾਰਟੀ ਵੱਲੋਂ ਆਫਰ ਵੀ ਆਈ ਸੀ ਇਲੈਕਸ਼ਨ ਲੜਨ ਦੀ, ਤੇ ਇਸ ਵਾਰ ਤੁਸੀਂ ਆਪ ਕਿਉਂ ਨਹੀਂ ਲੜ ਰਹੇ, ਆਜ਼ਾਦ ਵਾਲੇ ਪਾਸੇ ਕਿਉਂ ਗਏ ਹੋ?
ਵੇਖੋ, ਮੈਂ ਖੁਦ ਨਹੀਂ ਲੜਨਾ ਚਾਹੁੰਦੀ ਹਜੇ ਇਲੈਕਸ਼ਨ, ਮੈਂ ਅਗਲੀ ਵਾਰੀ ਇਲੈਕਸ਼ਨ ਜ਼ਰੂਰ ਲੜੂੰਗੀ। ਮੈਨੂੰ ਲੱਗਾ ਹੈ ਕਿ ਇਲੈਕਸ਼ਨ ਲੜਨਾ ਜ਼ਰੂਰੀ ਹੈ ਔਰ ਆਜ਼ਾਦ ਉਹ ਲੜਨਾ ਚਾਹੁੰਦੇ ਸੀਗੇ ਔਰ ਚੰਗੇ ਵਿਚਾਰ ਨੇ, ਚੰਗੀ ਸੋਚ ਨੇ, ਮੈਨੂੰ ਲੱਗਦਾ ਵੀ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਔਰ ਕਿਉਂਕਿ ਜਦੋਂ ਅਸੀਂ ਡਰੱਗਸ ਕਮੇਟੀਆਂ ਬਣਾਈਆਂ, ਸਾਡੀ ਉਹ ਤੋਂ ਛੋਟੇ ਤਸਕਰ ਤੇ ਫੜੇ ਜਾਂਦੇ ਆ, ਵੱਡਿਆਂ ਨੂੰ ਕੋਈ ਨਹੀਂ ਫੜ ਰਿਹਾ ਸੀਗਾ। ਸੋ ਸਾਡੀ ਸੋਚ ਉੱਥੇ ਕਿਤੇ ਨਾ ਕਿਤੇ ਬਲੌਕ ਹੋ ਜਾਂਦੀ ਸੀਗੀ। ਸੋ ਕਿਉਂ ਕੋਈ ਨਾ ਕੋਈ ਪਾਰਟੀ ਦਾ ਆਪਣਾ ਸਰੋਪਾ ਪਵਾ ਲੈਂਦੇ ਆ ਫੰਡਿੰਗ ਕਰਕੇ। ਸੋ ਇਸ ਕਰਕੇ ਇਹ ਸਟੈਪ ਚੁੱਕਣਾ ਪਿਆ।
ਤੁਹਾਨੂੰ ਵੀ ਕਿਸੇ ਪਾਰਟੀ ਵੱਲੋਂ ਆਫਰ ਆਈ ਕਿ ਆਜੋ ਤੁਹਾਨੂੰ ਟਿਕਟ ਦੇ ਦਿੰਦੇ ਹਾਂ?
ਮੈਨੂੰ ਬਹੁਤ ਸਾਰੀਆਂ ਪਾਰਟੀਆਂ ਤੋਂ ਆਫਰ ਆਉਂਦੀਆਂ ਹੈ ਔਰ ਇਹ ਵੀ ਕਹਿੰਦੇ ਸਾਡੀ ਪਾਰਟੀ ਜੁਆਇਨ ਕਰੋ ਜਾਂ ਸਾਡੇ ਸਟਾਰ ਪ੍ਰਚਾਰਕ ਬਣੋ। ਮੈਂ ਇਸ ਵਾਰੀ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕੀਤਾ ਔਰ ਨਾ ਹੀ ਮੈਂ ਪਿਛਲੀ ਵਾਰੀ ਕੀਤਾ ਸੀਗਾ। ਮੈਨੂੰ ਐਂ ਲੱਗਾ ਕਿ ਚੰਗੇ ਕਿਰਦਾਰਾਂ ਨੂੰ ਸਪੋਰਟ ਕਰਨ ਦੀ ਲੋੜ ਆ।
ਪਿਛਲੀ ਵਾਰੀ ਕੋਈ ਆਫਰ ਸੀ ਤੁਹਾਨੂੰ ਕਿ ਫਲਾਣੀ ਥਾਂ ਤੋਂ ਟਿਕਟ ਲੜ ਦਿਓ ਕੋਈ?
ਹਾਂਜੀ, ਮੋਹਾਲੀ ਤੋਂ ਸੀਗੀ aam aadmi party ਦੀ ਔਰ
ਲੜੀ ਕਿਉਂ ਨਹੀਂ? ਇਸ ਟਾਈਮ ਤੁਸੀਂ ਮੰਤਰੀ ਹੋਣਾ ਸੀ ਵੈਸੇ।
ਰਾਜਸਥਾਨ ਤੋਂ ਵੀ ਸੀਗੀ। ਨਹੀਂ, ਮੈਂ ਨਹੀਂ ਲੜੀ ਪਿਛਲੀ ਵਾਰੀ ਇਲੈਕਸ਼ਨ।
ਇਸ ਵਾਰ ਤੁਸੀਂ ਆਜ਼ਾਦ ਦੀ ਸਪੋਰਟ ਕਰ ਰਹੇ ਹੋ?
ਜੀ ਹਾਂ।
ਤੇ aam aadmi party ਦੀ ਜਿਹੜੀ ਸਰਕਾਰ ਹੈ ਇਸ ਟਾਈਮ ਦੇ ਉੱਤੇ, ਉਹਨਾਂ ਦੀ ਵੀ ਕਿਸੇ ਦੀ ਸਪੋਰਟ ਕਰ ਰਹੇ ਹੋ ਤੁਸੀਂ?
ਕਰਮਜੀਤ ਅਨਮੋਲ ਭਾਜੀ ਦੀ। ਔਰ ਚੰਗੇ ਇਨਸਾਨ ਨੇ, ਚੰਗੇ ਆਰਟਿਸਟ ਨੇ, ਚੰਗੀ ਸੋਚ ਔਰ ਆਪਣਾ ਪਰ ਚੰਗੇ ਇਨਸਾਨ ਨੇ, ਚੰਗੀ ਸੋਚ ਹੈ।
ਕਾਰਨ? ਪਰ ਕਿਸੇ ਪਾਰਟੀ ਨਾਲ ਜੁੜੇ ਹੋਏ ਆ?
ਪਾਰਟੀਆਂ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਕਈ ਚੰਗੇ ਹੁੰਦੇ ਆ, ਕਈ ਮਾੜੇ ਹੁੰਦੇ ਆ, ਪਰ ਚੰਗੇ ਕਿਰਦਾਰਾਂ ਵਾਲਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ।
aam aadmi party ਦੀ ਸਪੋਰਟ ਕਰ ਰਹੇ ਹੋ ਕਿ ਅਨਮੋਲ ਜੀ ਦੀ ਉੱਥੇ ਸਪੋਰਟ ਕਰ ਰਹੇ ਹੋ?
ਅਨਮੋਲ ਜੀ ਦੀ, ਪਾਰਟੀ ਦੀ ਨਹੀਂ।
ਪਰ ਉਹ ਪਾਰਟੀ ਨਾਲ ਜੁੜੇ ਹੋਏ ਆ ਨਾ।
ਉਹਨਾਂ ਮੈਟਰ ਨਹੀਂ ਕਰਦਾ, ਕਿਰਦਾਰ ਚੰਗੇ ਹੋਣੇ ਚਾਹੀਦੇ ਆ ਬੰਦੇ।
ਕੀ ਲੱਗਦਾ ਇਸ ਵਾਰ?
ਅਸੀਂ ਸਾਰਿਆਂ ਨੂੰ ਮਾੜੇ ਨਹੀਂ ਕਹਿ ਸਕਦੇ। ਘਰ ਦੇ ਵਿੱਚ ਵੀ ਸਾਰੇ ਠੀਕ ਨਹੀਂ ਹੁੰਦੇ, ਸਾਰੇ ਗਲਤ ਨਹੀਂ ਹੁੰਦੇ।
ਧੰਨਵਾਦ ਜੀ। ਇਸ ਟਾਈਮ ਸੋਨੀਆ ਮਾਨ ਜੀ ਸਾਡੇ ਨਾਲ ਸੀ, ਕਿਉਂਕਿ ਕਾਗਜ਼ ਦਾਖਲ ਕਰਾਉਣ ਦੀ ਜਿਹੜੀ ਪ੍ਰਕਿਰਿਆ ਚੱਲ ਰਹੀ ਆ, ਉਧਰਲੇ ਪਾਸੇ ਵੀ ਰੁਝੇਵੇਂ ਸੀ ਤੇ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਨਾਲ ਗੱਲਬਾਤ ਕਰਨ ਦੀ, ਉਹਨਾਂ ਕਿ ਕਿਰਦਾਰ ਚੰਗਾ ਹੋਵੇ ਤੇ ਉਹਦੀ ਸਪੋਰਟ ਕਰ ਰਹੇ। ਇੱਕ ਪਾਸੇ ਆਜ਼ਾਦ ਤੌਰ ਤੇ ਉਹ ਰੇਸ਼ਮ ਸਿੰਘ ਵੜੈਚ ਦੀ ਸਪੋਰਟ ਕਰ ਰਿਹਾ, ਦੂਜੇ ਪਾਸੇ ਕਰਮਜੀਤ ਅਨਮੋਲ ਦੀ। ਉਹਨਾਂ ਨੇ ਕਿਹਾ ਕਿ ਉਹ ਵੀ ਇੱਕ ਚੰਗਾ ਕਿਰਦਾਰ ਆ, ਪਰ ਪਾਰਟੀ ਤੋਂ ਉੱਪਰ ਉੱਠ ਕੇ ਮੈਂ ਉਹਦੀ ਹਮਾਇਤ ਕਰ ਰਹੀ ਹਾਂ। ਤੇ ਜੇ ਪਿਛਲੀ ਸਰਕਾਰ ਵੇਲੇ ਦੀ ਗੱਲ ਕਹਿੰਦੇ ਕਿ ਆਫਰ ਤੇ ਮੈਨੂੰ ਵੀ ਆਈ ਸੀ, ਕਿਉਂਕਿ ਉਸ ਸਮੇਂ ਦੀ ਆਫਰ ਸੀ ਕਿ ਮੋਹਾਲੀ ਤੋਂ ਲੈ ਲਓ ਟਿਕਟ ਤੇ ਐਮਐਲਏ ਬਣ ਜਾਓਗੇ ਤੁਸੀਂ, ਤੇ ਸ਼ਾਇਦ ਹੋ ਸਕਦਾ ਐਮਐਲਏ ਬਣ ਜਾਂਦੇ। ਕਹਿੰਦੇ ਪਰ ਮੈਂ ਉਹ ਠੁਕਰਾਈ ਸੀ, ਮੈਂ ਐਮਐਲਏ ਜਾਂ MP ਬਣਨ ਵਾਸਤੇ ਨਹੀਂ, ਲੋਕ ਸੇਵਾ ਵਾਸਤੇ ਇਹਨਾਂ ਨੌਜਵਾਨਾਂ ਦਾ ਸਾਥ ਦੇਣ ਵਾਸਤੇ ਅਗਲੇ ਪਾਸੇ ਆਈ ਹੋਈ ਹਾਂ।